ਪਿੰਡ ਮਰਾੜ ਕਲਾਂ ਦਾ ਗੰਦੇ ਪਾਣੀ ਦਾ ਛੱਪੜ ਲੋਕਾਂ ਲਈ ਬਣਿਆ ਕਰਮ ਰੋਗ। ਛੱਪੜ ਦੇ ਗੰਦੇ ਪਾਣੀ ਦੀ ਫੈਲ ਰਹੀ ਬਦਬੂ ਕਾਰਨ ਲੋਕਾਂ ਵਿੱਚ ਫੈਲ ਰਹੀਆਂ ਭਿਆਨਕ ਬਿਮਾਰੀਆਂ। ਗੰਦੇ ਪਾਣੀ ਦੇ ਛੱਪੜ ਦੀ ਜਗ੍ਹਾ ਨੂੰ ਸਵਰਗ ਬਣਾਉਣ ਲਈ ਸਰਪੰਚ ਵੱਲੋਂ ਹਾਸਲ ਕੀਤੀਆਂ ਗਈਆਂ ਸਨ ਵੋਟਾਂ। ਛੱਪੜ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਨੂੰ ਸਰਪੰਚ ਵੱਲੋਂ ਵਿਖਾਏ ਗਏ ਸਨ ਸਬਜ਼ ਬਾਗ, ਪਰ ਸੱਚਾਈ ਇਹ ਹੈ ਕਿ ਸੀਵਰੇਜ ਅਤੇ ਗਲੀਆਂ ਨਾਲੀਆਂ ਦਾ ਗੰਦਾ ਪਾਣੀ ਸਟੋਰ ਹੋਣ ਕਰਕੇ ਆਸ-ਪਾਸ ਦੇ ਲੋਕਾਂ ਨੂੰ ਵੰਡ ਰਿਹਾ ਮੌਸਮੀ ਬਿਮਾਰੀਆਂ। ਜੇਕਰ ਜਲਦੀ ਹੱਲ ਨਹੀਂ ਹੁੰਦਾ ਤਾਂ ਲੋਕ ਹੋਣਗੇ ਆਪਣੇ ਆਪਣੇ ਘਰ ਛੱਡਣ ਲਈ ਮਜਬੂਰ। ਪਿੰਡ ਦਾ ਵਿਕਾਸ ਕਰਨ ਲਈ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਪਿੰਡ ਦੇ ਸਰਪੰਚ।
ਇਹਦਾ ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਪਿੰਡ ਮਰਾੜ ਕਲਾਂ ਜੀ, ਤਰਸੇਮ ਰਾਜ ਨਾਮ ਮੇਰਾ ਜੀ।
ਕੀ ਮਾਮਲਾ ਅੱਜ ਇੱਥੇ ਜਿਹੜੇ ਇਕੱਠੇ ਹੋਏ ਹੋ ਕਿਉਂ?
ਮਾਮਲਾ ਜੀ, ਪਹਿਲਾਂ ਤਾਂ ਜੀ ਕਾਕਾ ਬਰਾੜ ਜੀ ਆਏ, ਇੱਥੇ ਬਹਿ ਕੇ ਵਾਅਦੇ ਕਰਕੇ ਗਿਆ ਵੀ ਤਿੰਨਾਂ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਤੁਹਾਡਾ ਛੱਪੜ ਸਾਫ਼ ਕਰ ਦਾਂਗੇ। ਛੱਪੜ ਦਾ ਹਾਲ ਵੇਖੋ ਕੀ ਹੋਇਆ ਵਿਆ। ਸਾਰੇ ਸਾਡੇ ਬੱਚੇ ਬਿਮਾਰ ਆ, ਸਾਰੇ ਸਾਰੇ ਟੋਟਲੀ। ਉਹ ਮਾਘ ਦੇ ਵਿੱਚ ਵੀ ਪੱਖੇ ਚੱਲਦੇ ਨੇ ਸਾਡੇ, ਇੱਕ ਦਿਨ ਵੀ ਬੰਦ ਨਹੀਂ ਹੋਏਗੇ।
ਹੂੰ ਹੂੰ
ਤੇ ਉਦੋਂ ਬਾਅਦ ਸਰਪੰਚ ਸਾਹਿਬ ਜੀ ਆ ਪੰਚਾਇਤ ਛੇ ਮਹੀਨੇ ਹੋ ਗਏ ਬਣੀ ਨੂੰ, ਉਦੋਂ ਕਹਿੰਦੇ ਸੀ ਪੰਦਰਾਂ ਦਿਨਾਂ ਬਾਅਦ ਤੁਹਾਡਾ ਕੰਮ ਅਸੀਂ ਅਸੀਂ ਕਰਾਵਾਂਗੇ, ਤੁਸੀਂ ਸਫਾਈ ਕਰਾਵਾਂਗੇ, ਤੁਹਾਡੇ ਛੱਪੜ ਦੀ ਸਫਾਈ ਕਰਾ।
ਹੂੰ ਹੂੰ
ਅਸੀਂ ਇਹ ਮੈਂ ਇਹ ਗੱਲ ਵੀ ਆਖੀ ਆਪਦੇ ਕੋਲੋਂ, ਮੈਂ ਦੋ ਹਜ਼ਾਰ ਰੁਪਇਆ ਮੈਂ ਲਾ ਦੇਣਾ, ਇਹਨੂੰ ਸਫਾਈ ਕਰਾ ਦੇਣਾ।
ਹੂੰ ਹੂੰ
ਮੇਰੇ ਆਂਢ ਗੁਆਂਢ ਵੀ ਮੇਰਾ ਸਾਥ ਦਿੰਦੇ ਸੀ ਵੀ ਪੈਸੇ ਅਸੀਂ ਦੇ ਦਾਂਗੇ ਦੋ ਦੋ ਸੌ ਕਰਕੇ, ਪਰ ਕੋਈ ਵੀ ਵਿੱਚ ਉਹ- ਮੈਂ ਜਦੋਂ ਪੰਚਾਇਤ ਸਰਪੰਚ ਕੋਲੇ ਗਿਆ, ਉਹਨੇ ਕੋਈ ਗੱਲ ਨਹੀਂ ਮੇਰੀ ਸੁਣੀ।
ਠੀਕ ਹੈ। ਕਿਹੜਾ ਸਰਪੰਚ, ਕੀ ਨਾਮ ਹੈ ਉਹਦਾ?
ਬਲਜੀਤ ਸਿੰਘ ਕੰਗ ਆ ਜੀ, ਆਹ ਮੇਲਕਾਂ ਤੋਂ ਜੀ।
ਮੌਜੂਦਾ ਸਰਪੰਚ?
ਹਾਂਜੀ ਹਾਂਜੀ।
ਠੀਕ ਹੈ। ਕੀ ਮੰਗ ਕਰਦੇ ਆ ਪ੍ਰਸ਼ਾਸਨ?
ਮੰਗ ਵੀ ਸਾਡੀ ਇਹ ਸਫਾਈ ਹੋਣੀ ਚਾਹੀਦੀ ਆ। ਸਾਰੇ ਬੱਚੇ ਸਾਡੇ ਬਿਮਾਰ ਆ, ਘਰ ਜਮਾਂ ਲੱਗ ਗਏ ਆ ਜੀ। ਕੋਈ ਇਹਦੇ 'ਚ ਸਾਰੇ ਪਾਣੀ ਪਿੱਛੇ ਵੇਖੋ ਖਾਲੇ 'ਚ ਰੁਕਿਆ ਹੋਇਆ, ਸਾਰਾ ਘਰਾਂ 'ਚ ਪਾਣੀ ਵੜਿਆ ਹੋਇਆ ਜੀ। ਤੇ ਸਾਰੇ ਪਿੰਡ ਦਾ ਪਾਣੀ ਇੱਥੇ ਆਉਂਦਾ ਜੀ, ਇਸ ਖਾਲੇ 'ਚ ਹੀ ਆਉਂਦਾ ਤੇ ਇੱਥੋਂ ਹੀ ਬੰਦ ਆ। ਪਿੱਛੋਂ ਸਾਹਮਣੇ ਦੇਖੋ ਕੀ ਹਾਲ ਬਣਿਆ ਹੋਇਆ, ਸੱਜਵਾ ਬੰਦ ਆ ਖਾਲਾ।
ਤੁਸੀਂ ਉੱਚ ਅਧਿਕਾਰੀਆਂ ਨੂੰ ਨਹੀਂ ਦੱਸਿਆ ਅਜੇ ਤੱਕ? ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਮਾਮਲਾ?
ਸਾਰੇ ਅ- ਉਹ ਸਰਪੰਚ ਕੋਲੇ ਗਏ ਜੀ ਅਸੀਂ, ਹੋਰ ਕਿਤੇ ਨਹੀਂ ਗਏ ਜੀ।
ਸਰਪੰਚ ਤੁਹਾਡੀ ਕੋਈ ਗੱਲ ਨਹੀਂ ਸੁਣਦਾ?
ਕੋਈ ਗੱਲ ਨਹੀਂ ਸੁਣੀ ਉਹਨੇ ਸਾਡੀ।
ਓਕੇ ਜੀ। ਬਾਪੂ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਮਾਨ ਸਿੰਘ ਜੀ, ਮਰਾੜ ਕਲਾਂ।
ਜੀ, ਕੀ ਮਾਮਲਾ?
ਮਾਮਲਾ ਇਹ ਹੈ, ਜਿਹੜਾ ਸਾਡੇ ਖਾਲਾ ਬਣਾਇਆ ਹੈ, ਇਹਦਾ ਪਾਣੀ ਛੱਪੜ ਚੋਂ ਮੁੜ ਕੇ ਗੁਰਦੁਆਰੇ ਕੋਲ ਜਾ ਪੜਿਆ।
ਹੂੰ ਜੀ।
ਇਹ ਇਹ ਵੀ ਸਾਡੇ ਸਾਨੂੰ ਇਹ ਖਤਰਾ ਰਹਿੰਦਾ ਵੀ ਸਾਡੇ ਜਵਾਕ ਨਾ ਖਾਲੇ 'ਚ ਡਿੱਗ ਪੈਣ।
ਹੂੰ ਅੱਛਾ।
ਤੇ ਬਾਕੀ ਆ ਜਿਹੜੇ ਰੂੜੀਆਂ ਤੇ ਛੱਪੜ ਆ, ਇਹ ਸਾਡੇ ਘਰ ਨੂੰ ਤੁਰਿਆ ਆਉਂਦਾ।
ਅੱਛਾ,
ਆਹ ਇੰਨਾ ਹੀ ਬਾਤ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਦੇ ਆ ਵੀ ਅੱਗੇ ਆਪਣਾ ਐਮਐਲਏ ਚਲੇ ਗਿਆ ਹੈ ਇੱਥੋਂ ਹੋ ਕੇ ਤੇ ਸਰਪੰਚ ਵੀ ਇੱਥੋਂ ਦੀ ਪੂਰਾ ਕਰਕੇ ਚਲੇ ਗਿਆ।
ਹੂੰ
ਤੇ ਪਹਿਲਾਂ ਇਹਨਾਂ ਪਤਾ ਕੀ ਕੀਤਾ ਸੀ? ਜਦੋਂ ਸਾਡੀ ਪਹਿਲੀ ਪੰਚਾਇਤ ਸੀ, ਉਹਨਾਂ ਤਿੰਨ ਸੌ
ਹੂੰ
ਤਿੰਨ ਸੌ ਫੁੱਟ ਲੰਮਾ ਇੱਥੇ ਪਾਰਕ ਬਣਾ ਗਏ ਆ।
ਅੱਛਾ।
ਛੱਪੜ ਦੇ ਵਿੱਚ।
ਹੂੰ।
ਤੇ ਚਾਰ ਤਿੰਨ ਤਿੰਨ ਸੌ ਛੇ ਸੌ ਲੰਮਾ ਬਣਾਇਆ ਸੀਗਾ।
ਤੇ ਬਾਪੂ ਜੀ, ਪਾਰਕ ਤੇ ਪਾਰਕ ਦਿਸਦਾ ਤਾਂ ਹੈ ਨਹੀਂ, ਤੁਸੀਂ ਕਹਿੰਦੇ ਪਾਰਕ ਬਣਾਇਆ ਕਿ ਉਹ ਕਾਗਜ਼ਾਂ 'ਚ ਹੀ ਬਣ ਕੇ ਰਹਿ ਗਿਆ?
ਉਹ ਕਾਗਜ਼ਾਂ 'ਚ ਸਰਪੰਚ ਕੋਲੇ ਆ।
ਠੀਕ ਹੈ।
ਜਿਹੜਾ ਪਹਿਲਾਂ ਸਰਪੰਚ ਬਣਿਆ ਸੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਸਟੇ ਵੀ ਲਾ।
ਵੀਰੇ, ਕੀ ਨਾਂ ਹੈ ਤੇ ਕੀ ਮਾਮਲਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਤੇ ਮੈਂ ਬਰਾੜ ਕਲਾਂ ਦਾ ਰਹਿਣ ਵਾਲਾ।
ਹੂੰ ਜੀ।
ਅੱਜ ਮੁੱਦਾ ਇਹ ਹੈ ਜੀ ਕਿ ਸਾਡੇ ਪਿੰਡ ਦਾ ਜੋ ਕਿ ਛੱਪੜ ਹੈ, ਤੁਸੀਂ ਵੇਖ ਸਕਦੇ ਕਹਿੰਦਾ ਬੁਰਾ ਹਾਲ ਆ।
ਅੱਛਾ।
ਦੋ ਹਜ਼ਾਰ ਬਾਈ ਦੇ ਵਿੱਚ ਕਾਕਾ ਬਰਾੜ ਐਮਐਲਏ ਇੱਥੇ ਕਹਿ ਕੇ ਗਿਆ ਸੀ ਕਿ ਦੋ ਤਿੰਨਾਂ ਮਹੀਨਿਆਂ ਦੇ ਅੰਦਰ ਅੰਦਰ ਮੈਂ ਛੱਪੜ ਬਣਵਾ ਦੂੰਗਾ, ਕਿ ਪਾਰਕ ਬਣਵਾ ਦੂੰਗਾ, ਸਫਾਈ ਕਰਾ ਦੂੰਗਾ ਇਹਦੀ, ਤੇ ਤੁਸੀਂ ਹਾਲ ਵੇਖ ਲਓ ਇਹਦਾ ਕੀ ਆ।
ਹੂੰ ਠੀਕ ਹੈ।
ਤਕਰੀਬਨ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ।
ਹੂੰ।
ਸਰਕਾਰ ਤਾਂ ਹੁਣ ਜਾਣ ਵਾਲੀ ਆ ਤੇ ਪਰ ਛੱਪੜ ਦਾ ਹਾਲ ਉਹੀ ਆ।
ਹੂੰ। ਠੀਕ ਹੈ।
ਬੁਰਾ ਹਾਲ ਆ।
ਤੁਸੀਂ ਕੋਈ ਪਿੰਡ ਦੇ ਸਰਪੰਚ ਜਾਂ ਮੈਂਬਰ ਦੇ ਧਿਆਨ 'ਚ ਨਹੀਂ ਮਾਮਲਾ ਲਿਆਂਦਾ?
ਜੋ ਕਿ ਹੁਣ ਪਿੰਡ ਪਿੰਡ ਦੀ ਪੰਚਾਇਤ ਨਵੀਂ ਬਣੀ ਹੈ, ਛੇ ਮਹੀਨੇ ਹੋ ਗਏ ਆ।
ਹੂੰ।
ਤੇ ਉਹ ਵੀ ਸਰਪੰਚ ਸਾਹਿਬ ਕਹਿ ਕੇ ਗਏ ਸੀਗੇ, ਬਲਜੀਤ ਕਾਂਗ ਸਾਹਿਬ, ਕਿ ਆ ਦੋ ਤਿੰਨਾਂ ਮਹੀਨਿਆਂ ਦੇ ਅੰਦਰ ਅੰਦਰ ਤੁਹਾਡਾ ਛੱਪੜ ਕਲੀਅਰ ਹੋ ਜਾਊਗਾ, ਇਹਦੀ ਪਰਵਾਹ ਨਾ ਕਰੋ ਤੁਸੀਂ। ਪਰ ਛੱਪੜ ਦਾ ਹਾਲ ਉਹੀ ਆ, ਕੋਈ ਸਫਾਈ ਨਹੀਂ ਹੋਈ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਇੱਥੇ। ਤੇ ਨਿੱਕੇ ਨਿੱਕੇ ਸਾਡੇ ਬੱਚੇ ਆ ਜੋ ਕਿ ਵੱਡੀਆਂ ਵੱਡੀਆਂ ਬਿਮਾਰੀਆਂ ਨਾਲ ਝੂੰਝਦੇ ਪਏ ਆ।
ਠੀਕ ਹੈ। ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਇਹੀ ਮੰਗ ਕਰਦੇ ਕਿ ਇਹਦੀ ਸਫਾਈ ਕਰਾਈ ਜਾਵੇ ਜੀ ਤੇ ਸਾਡੇ ਬੱਚਿਆਂ ਨੂੰ ਰਾਹਤ ਮਿਲੇ ਬਿਮਾਰੀਆਂ ਤੋਂ।
ਜੇ ਜੇਕਰ ਨਹੀਂ ਸਫਾਈ ਕਰਾਉਂਦੇ ਤਾਂ ਅਸੀਂ ਆਪਦੇ ਕੋਲੋਂ ਲਾ ਦਿੰਦੇ ਵੀ ਬਾਅਦ ਵਿੱਚ ਇਹ ਨਾ ਕਹੇ ਵੀ ਪੰਚਾਇਤ ਵੀ ਤੁਸੀਂ ਕਿਉਂ ਲਾਏ ਵਿੱਚ ਸਰਕਾਰੀ ਕੰਮ ਦੇ।
ਠੀਕ ਹੈ।
ਦਿੱਕਤ ਦਿੱਤੀ ਸਾਨੂੰ ਵੀ ਅਸੀਂ ਆਪਦੇ ਕੋਲੋਂ ਕਿ ਦੋ ਤਿੰਨ ਹਜ਼ਾਰ ਜਿਹੜਾ ਲੱਗਦਾ ਅਸੀਂ ਆਪਦੇ ਲਾ ਦਾਂਗੇ, ਆਂਢ ਗੁਆਂਢ ਇਕੱਠੇ ਕਰਕੇ ਲਾ ਦਾਂਗੇ।